ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਾਰੇ ਠੀਕ ਠਾਕ ਹੋਏਗੇ। ਬਣੇ ਰਹੋ ਜੀ ਵੀਡੀਓ ਗੱਲ ਆਪਣੀ ਗੱਲ। ਸਵਾਗਤ ਹੈ ਜੀ ਸਾਰਾ ਆਪਣੀ ਵੀਡੀਓ ਮਾ। ਚਲੇ ਜੀ ਆਪਾਂ ਸ਼ੂਗਰ ਮਿੱਲ ਨੂੰ ਟਰਾਲੀ ਲੈ ਕੇ। ਧੁੰਦ ਕਾਫੀ ਹੈ ਬਾਈ। ਸਵੇਰੇ ਉੱਠਿਆ ਤਾਂ ਮੈਂ ਸਾਜਰੇ ਢਾਈ ਕੁ ਵਜੇ, ਧੁੰਦ ਕਰਕੇ ਬਾਈ ਫੇਰ ਦੁਬਾਰੇ ਮੈਂ ਪੈ ਗਿਆ ਦਾ ਵੀ ਧੁੰਦ ਜ਼ਿਆਦਾ ਆ। ਸਾਢੇ ਕੁ ਛੇ ਵੱਜ ਗਏ ਜੀ। ਪਿੰਡ ਜਾਂਦੇ ਜਾਂਦੇ ਨੂੰ ਆਪਾਂ ਨੂੰ ਸੱਤ ਵੱਜ ਜਾਣੇ ਆ ਆਪਣੇ ਪਿੰਡੇ। ਜਿਵੇਂ ਬਾਈ ਉਸ ਟਾਈਮ ਮਾੜਾ ਮੋਟਾ ਕੋਈ ਚਾਨਣਾ ਹੋ ਜਾ, ਦਿਖੀ ਜਹਾ ਬੰਦਾ ਆਰਾਮ ਤੇ ਵਗ ਜਾਏਗਾ। ਧੁੰਦ ਤੇ ਡਰ ਲਗਾ ਬਾਈ, ਧੁੰਦ ਮਾ ਕੁਝ ਦਿਖਦਾ ਤਾਂ ਹੈ ਨਹੀਂ, ਇਸ ਕਰਕੇ ਬਾਈ ਲੇਟ ਤੁਰੇ ਆਪਾਂ। ਠੀਕ ਹੈ ਜੀ, ਮਿਲਦੇ ਹਾਂ ਅੱਗੇ ਵੀਡੀਓ ਮਾ ਆਪਣੀ ਮਾ, ਬਣੇ ਰਹੋ ਵੀਡੀਓ ਮਾ। ਲਵਾਤੀ ਜੀ ਗੁਰੂ ਘਰ ਹਾਜ਼ਰੀ ਆਪਾਂ ਨੇ। ਸੱਤ ਵੱਜ ਗਏ ਜੀ, ਸੱਤ ਵੱਜ ਗਏ, ਦੋ ਕੁ ਮਿੰਟ ਹੋ ਗਏ, ਚਾਨਣਾ ਜਿਹਾ ਹੋ ਗਿਆ। ਚਲੋ ਚਲੋ ਬਾਈ, ਵਜਨ ਹਿਸਾਬ ਹੋਗਾ ਲਦਾਨ ਦਾ ਲਿਓ। ਛੋਟੀ ਟਰਾਲੀ ਆ ਦਾ ਦੁਬਾਰਾ ਮਾਲ ਪਾਣੇ ਕਰਕੇ ਮੇਰੀ ਟਰਾਲੀ ਬੜੀ ਹੈ, ਮੈਂ ਲਦਾਨ ਹਿਸਾਬ ਜੇ ਗਈ ਹੋਇਆ। ਠੀਕ ਹੈ ਜੀ, ਮਿਲਾਂ ਜਾ ਕੇ ਅੱਗੇ ਮਿਲਵਾਂ, ਬਣੇ ਰਹੋ ਆਪਣੀ ਵੀਡੀਓ ਗੱਲ। ਅਸੀਂ ਧੁੰਦ ਹੈ ਬਾਈ, ਦੇਖੋ ਨਾਲੇ ਹਨੇਰਾ ਉਤਰ ਗਿਆ ਇਹ ਤਾਂ। ਕੋਈ ਚੀਜ਼ ਆਵਾ ਮਾੜਾ ਜਿਹਾ ਦਿਖਾ ਆਪਣਾ। ਆਪਾਂ ਪਹੁੰਚ ਗਏ ਤੇ ਜੀ ਖਾਨਪੁਰ ਭੋਗਲਾਂ। ਉਰੇ ਡੈਂਕਾ ਜਿਹਾ ਲੱਗ ਕੇ ਆਪਣਾ ਹੁੱਕ ਕਰੈਕ ਹੋ ਗਈ ਉਰੇ ਦੇ ਦੋਨੇ ਸਾਈਡ ਤੇ। ਉਰੇ ਵੈਲਡ ਕਰਾਵਾਂਗੇ ਆਪਾਂ ਵਰਕਸ਼ਾਪ ਮਾ। ਬਾਈ ਬਾਈ ਕੰਪੈਨਾਂ ਦਾ ਸਮਾਨ ਸਮੂਨ ਵੀ ਬਣਾ ਰਹੇ ਆ, ਫੀਟਰ ਹੋ ਗਏ, ਕਟਰਵਾਲ ਹੋ ਗਏ। ਬਾਣੀ ਕੀ ਵਰਕਸ਼ਾਪ ਹੈ ਬਾਈ ਉਹ ਕੁੱਤਾ ਖੇੜੀ ਵੀ ਆਪਣੇ ਪਿੰਡ ਦਾ ਬੰਦਾ, ਮਤਲਬ ਗੁਆਂਢ ਦਾ। ਕੱਢ ਲੀਆਂ ਬਾਈ, ਪਿੰਨਾ ਆ ਰਿਹਾ ਬਾਈ, ਚਾਹ ਪੀ ਕੇ ਫਿਰ ਕਰਦੇ ਆ। ਨੇ ਪਿੰਨਾ ਕੱਢਦੀਆਂ, ਉਹ ਹੈ ਬਾਈ ਤੇੜ, ਇਸ ਸਾਈਡ ਵੀ ਹੈ, ਇਹ ਇਸ ਸਾਈਡ ਵੀ ਹੈ, ਇਹ ਤੇੜ ਹੈ। ਨਹੀਂ ਬਾਈ ਉਰੇ ਦੇਖ ਲਈ ਆਪਾਂ ਨੇ, ਅੱਗੇ ਜ਼ਿਆਦਾ ਨੁਕਸਾਨ ਹੋ ਜਾਂਦਾ ਫਿਰ ਕਿਆ ਫਾਇਦਾ ਦਾ। ਕਰਾ ਕੇ ਤੁਰਾਂ ਬਾਈ। ਲਿਓ ਜੀ, ਪਾ ਲਈ ਟਰਾਲੀ ਆਪਾਂ ਨੇ, ਕਰਾ ਕੇ ਹੁੱਕ ਵੈਲਡ। ਚਲਾਂ ਬਾਈ।
ਲਿਓ ਜੀ, ਆਪਾਂ ਰੁਕੇ ਦੇ ਰਾਜਾ ਐਗਰੀਕਲਚਰ ਵਰਕਸ ਵਾ, ਬਾਈ ਨੇ ਟਰਾਲੀ ਦੀ ਡਿਲੀਵਰੀ ਦਈ ਹੈ। ਬਾਈ ਨੂੰ ਮਿਲੋ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਗੱਲ ਬਹੁਤ ਪੁਰਾਣਾ ਪ੍ਰੇਮ ਹੈ ਆਪਣਾ, ਆਂਦੇ ਜਾਂਦੇ ਰੁਕ ਜਾਂ ਬਾਈ ਬਾ, ਕੋਈ ਕੰਮਕਾਰ ਹੋਆ। ਸ਼ਟਰ ਸ਼ੂਟਰ ਬਾਈ ਨੇ ਲਾਏ ਵੇ ਆਪਣੇ ਸ਼ੈੱਡਾਂ ਨੂੰ। ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਜੀ ਬਹੁਤ ਬਹੁਤ ਟਰਾਲੀ ਹੈ ਜੀ ਤੁਹਾਨੂੰ। ਟਰੈਕਟਰ ਕੀ ਵੀ ਜੀ, ਬਾਈ ਨੇ ਟਰੈਕਟਰ ਵੀ ਨਵਾਂ ਲਿਆ ਜੀ, ਟਰਾਲੀ ਬਣਵਾਈ ਹੈ ਬਾਈ ਵਾ। ਠੀਕ ਹੈ ਜੀ, ਲਿਓ ਕਰੋ ਮੂੰਹ ਮਿੱਠਾ ਸਾਰੇ ਜੀ। ਧੰਨਵਾਦ ਜੀ, ਧੰਨਵਾਦ। ਮਹਾਰਾਜ ਬਾਈ ਸਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦਾ ਹੈ। ਟਰਾਲੀਆਂ ਟਰੂਲੀਆਂ ਕੰਮ ਹੈ ਬਾਈ ਦਾ ਬਾਈ, ਸ਼ਾਟਰਾਂ ਸ਼ੂਟਰਾਂ ਦਾ ਜੋ ਮਰਜ਼ੀ ਕੰਮ ਕਰਾਓ ਸਾਰੇ ਦੇ। ਬੜੀ ਟਰਾਲੀ ਬਣ ਰਹੀ ਹੈ ਬਾਈ, ਅਠਾਰਾਂ ਫੁੱਟੀ, ਬੈੱਡ ਉੱਪਰ ਲੱਗਿਆ ਵਾ ਚਾਰ ਫੁੱਟ। ਇਹ ਬਾਈ ਰਾਜਪੁਰੇ ਦੇ ਪਟਿਆਲਾ ਰੋਡ ਉੱਪਰ ਵਰਕਸ਼ਾਪ ਹੈ ਬਾਈ ਕੀ। ਪੱਖੇ ਪੁੱਖੇ ਜਿਸ ਤਰ੍ਹਾਂ ਮੰਡੀ ਵਾਲੇ, ਦਾਣਾ ਮੰਡੀ ਮੈਂ ਜਿਹੜੇ ਸਫਾਈ ਕਰਾਂ, ਬਾਕੀ ਸ਼ਟਰ ਹੋ ਗਏ, ਸੈਲਰਾਂ ਦਾ ਸਮਾਨ ਹੋ ਗਿਆ, ਟਰਾਲੀਆਂ, ਜੋ ਮਰਜ਼ੀ ਸਮਾਨ ਬਣਾਓ ਬਾਈ, ਸਾਰਾ ਕੰਮ ਅਵੇਲੇਬਲ ਹੈ ਬਾਈ ਬਾ। ਲਿਓ ਜੀ, ਬਾਬੇ ਪੀਰ ਕੀ ਦਰਗਾਹ ਪਾ ਲਵਾ ਕੇ ਹਾਜ਼ਰੀ, ਆਪਾਂ ਨੇ ਚਾਹ ਛਕ ਲਈ ਉਰੇ। ਚਲੇ ਬਾਈ ਅੱਗੇ ਬਾ। ਦੋ ਘੰਟੇ ਲੱਗ ਗਏ ਬਾਈ ਰਾਜਪੁਰ ਆਪਾਂ ਨੂੰ ਹੁੱਕ ਉਹ ਖਰਾ ਠੀਕ ਕਰਾਣੇ ਵਾ। ਪੌਣੇ ਦਸ ਵੱਜ ਗਏ ਉਰੇ। ਨਹੀਂ ਆਪਾਂ ਸੱਤ ਵਜੇ ਘਰਾਂ ਦੇ ਤੁਰੇ ਦੇ, ਲਾ ਲਿਓ ਪਿੰਡ ਦੇ ਸਾਢੇ ਕੁ ਛੇ ਘਰਾਂ ਦੇ ਤੁਰੇ ਦੇ ਪਿੰਡ ਦੇ, ਆਪਾਂ ਸੱਤ ਵਜੇ ਤੁਰੇ ਦੇ, ਮਤਲਬ ਆਪਾਂ ਅੱਠ ਵਜੇ ਰਾਜਪੁਰਾ ਹੁੰਦੇ। ਇਹ ਆਪਾਂ ਨੂੰ ਰੋਡ ਚੜ੍ਹਦੇ ਚੜ੍ਹਦੇ ਦਸ ਵੱਜ ਗਏ, ਪੌਣੇ ਦਸ, ਦੋ ਪੌਣੇ ਦੋ ਘੰਟੇ ਖਰਾਬ ਹੋ ਗਏ ਬਾਈ। ਚਲੋ ਬਾਈ ਵੀ ਸੁੱਖ ਸਾਂਦ ਕੀ ਸਿਰੇ ਲੱਗ ਜਾ। ਸਰਹੰਦ ਪਾਰ ਕਰਕੇ ਬਾਈ ਆਪਾਂ। ਇਹ ਬਾਈ ਵਿਆਹ ਵਾਲੀ ਗੱਡੀ ਕੀ ਮੂਵੀ ਬਣਾ ਰਹੇ ਨੇ ਕੋਈ। ਲਿਓ ਜੀ, ਪਹੁੰਚ ਗਏ ਆਪਾਂ ਮਲੌ। ਧੁੱਪ ਚੜ ਗਈ ਐ। ਮਲੌ ਆ ਗਏ ਬਾਈ, ਟਾਈਮ ਬਹੁਤ ਹੋ ਗਿਆ। ਪਹੁੰਚ ਚਲੇ ਬਾਈ ਮਿੱਲ ਆਪਾਂ। ਇਹ ਬਾਈ ਦਫ਼ਤਰ ਹੈ ਉਹਨਾਂ।
ਅੱਗੇ ਤੇ ਹੋਏਗੀ ਐਂਟਰੀ। ਉਹ ਖੜੀ ਆ ਬਾਈ ਪੱਚੀ ਸੈਂਤੀ ਆਪਣੀ। ਗੇਟ ਫੁੱਲ ਹੈ ਲਗਾ ਮੈਨੂੰ। ਲਾਤੀ ਬਾਈ ਬਾਹਰ ਟਰਾਲੀ ਆਪਾਂ ਨੇ। ਯਾਰਡ ਫੁੱਲ ਹੈ ਪੂਰਾ। ਦੇਖੋ ਅੰਦਰ ਕਾਹਦਾ ਐਂਟਰ ਹੋਆ। ਲੇਟ ਮਾ ਲੇਟ ਹੋਈ ਆ ਬਾਈ, ਜਾਂ ਬੰਦਾ ਲੇਟ ਹੋਆ ਫਿਰ ਲੇਟੇ ਬਣੀ ਪਈ ਆ ਗੱਲ। ਆ ਗਿਆ ਬਾਈ ਸੇਪੀ ਵਾਲਾ ਟਰੈਕਟਰ ਵੀ। ਆਪਣਾ ਟਰੈਕਟਰ ਖੜ ਗਿਆ ਪਰਲੀ ਲਾਈਨ ਮਾ। ਬਾਈ ਬੜੇ ਮਸਤ ਹੋ ਰਹੇ ਆ। ਹੋਰ ਵੀਰ, ਬੜਾ ਜ਼ੋਰ ਲਾਇਆ ਬਾਈਆਂ ਨੇ, ਟਰੈਕਟਰਾਂ ਨੇ ਜ਼ਿਆਦਾ ਜ਼ੋਰ ਲਾਇਆ। ਹੋਰ ਵੀਰ, ਹੋਰ ਵੀਰ, ਫਿਰ ਕਿੱਥੋਂ ਵੀਰ ਆਪਾਂ?
ਨਵਾਂ ਸ਼ਹਿਰ ਤੋਂ ਭਾਜੀ।
ਨਵਾਂ ਸ਼ਹਿਰ ਵਾਲੇ ਬਾਈ, ਰੌਣਕ ਲਾ ਕੇ ਰੱਖਦੇ ਆ ਬਾਈ ਹਨਾ। ਚਲੋ ਵਧੀਆ ਬਾਈ, ਵਧੀਆ। ਇਹ ਉਹ ਆਈ ਡਬਲ ਲਿਓ ਜੀ, ਕਢਾ ਦੀ ਆਪਾਂ ਨੇ ਤਲਵਿੰਦਰ ਵੀਰ ਵਾਲੀ ਪਰਚੀ, ਬਾਈ ਕਰਾਵੇਗਾ ਖਾਲੀ। ਹੋਰ ਵੀਰ, ਬਾਈ ਵੀਰ ਟਰਾਲੀਆਂ ਟਰੂਲੀਆਂ ਲਿਆਵਾ, ਕਿਸੇ ਨੇ ਮੰਗਾਣੀ ਹੋਵੇ ਟਰਾਲੀ ਦੱਸ ਦੇ ਕਰੋ। ਨੰਬਰ ਬੋਲ ਵੀਰ ਆਪਣਾ।
ਅਠਾਨਵੇਂ ਪੰਜ ਸੌ ਸਤਵੰਜਾ ਚੁਹੱਤਰ ਛੇ ਉਨਾਨਵੇਂ ਜੀ।
ਅਠਾਨਵੇਂ ਪੰਜ ਸਤਵੰਜਾ ਚੁਹੱਤਰ ਛੇ ਉਨਾਨਵੇਂ।
ਛੇ ਉਨਾਨਵੇਂ ਜੀ।
ਠੀਕ ਆ ਬਾਈ, ਕਿਤੇ ਤੇ ਟਰਾਲੀ ਮੰਗਾਣੀ ਹੋਏ ਕਰਾ ਬਾਈ ਗੱਲ ਕੰਟੈਕਟ ਕਰੇ ਕਰੋ। ਲੈ ਵੀਰ ਪਰਚੀ, ਬਾਈ ਕਰਾਵੇਗਾ ਤਲਵਿੰਦਰ ਵੀਰ ਵਾਲਾ ਟਰੈਕਟਰ ਖਾਲੀ, ਆਪਾਂ ਕਰਾਵਾਂਗੇ ਆਪਣੇ ਵਾਲਾ। ਪਰਚੀ ਲੈਨੇ ਆਪਾਂ। ਜਾਈ ਬਾਈ ਸਿੱਧੀ ਹੋ ਜਾਏਗੀ ਖਾਲੀ ਟਰਾਲੀ ਆਪਣੀ। ਮਿੱਲ ਵਾਲੇ ਬਾਈ ਪੂਰੀ ਸਪੋਰਟ ਕਰਾਏ ਆ। ਗੇਟ ਬੰਦ ਹੋ ਗਿਆ ਬਾਈ। ਇੱਧਰ ਨੂੰ ਰਸਤਾ ਖਾਸਾ ਖਰਾਬ ਹੈ, ਇੱਧਰ ਨੂੰ ਆਪਾਂ ਤਾਂ ਨਹੀਂ ਲੈ ਕੇ ਆਏ, ਲਾਈਨ ਮੈਨੂੰ ਲਿਆਏ ਤੇ ਲਾਈਨ ਮਾਣੇ ਕਰਕੇ ਆਪਾਂ ਨੂੰ ਪੰਜ ਚਾਰ ਟਰਾਲੀਆਂ ਆ ਗਈਆਂ ਮੂਹਰੇ। ਨਹੀਂ ਆਪਾਂ ਜੇ ਉੱਧਰ ਨੂੰ ਲਿਆਂਦੇ ਫਿਰ ਕੰਡਾ ਹੋ ਜਾਂਦਾ। ਚਲੋ ਕੋਈ ਨਹੀਂ, ਕੰਡਾ ਖੁੱਲੇਗਾ ਫਿਰ ਹੋ ਜਾਏਗਾ। ਉਰੇ ਆ ਗਿਆ ਟਰੈਕਟਰ ਆਪਣਾ ਸਿੰਘਾ ਵੇ ਜਹਾਜ਼ ਵਾਲਾ। ਹੋਰ ਬਾਈ ਕੀ ਹਾਲ ਹੈ ਵੀਰ? ਛਪੰਜਾ ਤੀਹ ਬਾਈ ਆ, ਡਬਲ ਜੋੜਾ ਟਰਾਲੀ ਆ ਬਾਈ, ਚੰਗਾ ਗੰਨਾ ਪਾਇਆ ਵਾ ਇਹਨੂੰ। ਆਪਣੀ ਟਰਾਲੀ ਦਾ ਹੋ ਗਿਆ ਬਾਈ ਕੰਡਾ। ਬਾਕੀ ਲਿਆਵਾਂ ਮੈਂ ਵੀਰ ਵਾਲਾ ਟਰੈਕਟਰ ਪਿੱਛੇ ਦੇ, ਇੱਕ ਪੂਰੇ ਦਾ ਟਰੈਕਟਰ ਹੋਰ। ਤਿੰਨ ਸੌ ਤਰੇਹਠ ਕੁਇੰਟਲ ਚਾਲੀ ਕਿਲੋ ਧੜਾ ਹੋ ਗਿਆ ਤਾ ਬਾਈ ਉਹ ਆਪਣਾ ਟੋਟਲ। ਸੱਤ ਆਪਣਾ ਅੱਸੀ ਕੁਇੰਟਲ ਦਾ ਟਰੈਕਟਰ ਟਰਾਲੀ ਹੋਏਗਾ। ਲਾ ਲਓ ਬਈ ਦੋ ਸੌ ਨੱਬੇ ਨੱਬੇ ਗੰਨਾ ਹੈਗਾ ਨਾ, ਅੱਸੀ ਦੋ ਸੌ ਅੱਸੀ ਕੇ ਆਸ-ਪਾਸ ਗੰਨਾ ਹੋਏਗਾ।
ਬਾਈ ਟਰਾਲੀ ਆ ਗਈ ਆਪਣੀ ਉਰੇ, ਲਾਵੇਂਗੇ ਆਪਾਂ ਉਰੇ ਬੈਕ। ਰਸ ਪੀਓ ਬਾਈ। ਇਹ ਬਾਈ ਆਪਾਂ ਨੂੰ ਜਦ ਵੀ ਆਵਾਂ ਆਪਾਂ ਰਸ ਪਿਲਾਵਾ
ਸਾਡੀ ਵੀ ਬਣਾ ਬਾਈ ਯਾਰ। ਹਾਂ,
ਹਨਾ। ਹੋਰ ਵੀਰ ਵਧੀਆ?
ਹੋਰ ਠੀਕ ਆ ਵੀਰੇ?
ਹੋਰ ਬਾਈ ਠੀਕ ਹੈ ਸਾਰੇ? ਬਾਈ ਸਾਰੇ ਆਪਣੀ ਵੀਡੀਓ ਦੇਖਾਂ ਬਾਈ ਹਨਾ। ਠੀਕ
ਸਾਰੇ ਦੇਖਣਾ ਲਾਈਵ।
ਠੀਕ ਹੈ। ਲਿਓ ਜੀ ਪੀਓ ਰਸ। ਲਿਓ ਜੀ ਲੱਗੀ ਚੁੰਡੀ ਵਾ ਟਰਾਲੀ। ਆਪਾਂ ਮਾਂ ਬਾਹਰ ਨੂੰ ਜਾ ਕੇ ਬਾਈ ਕਰਾ ਦੇਗਾ ਖਾਲੀ ਇਹਨੇ। ਆਪਾਂ ਮਾਂ ਚਾਹ ਚੂ ਪੀ ਗਏ, ਫਿਰ ਪਹਿਲਾਂ ਇੱਧਰ ਉਤਰ ਜੇਗੀ, ਫਿਰ ਮੈਨੂਅਲ ਉਤਰ ਜੇਗੀ। ਬਾਈ ਬਹੁਤ ਵਧੀਆ ਮਿਲ ਗਈ ਸਰਵਿਸ ਹੈ, ਬਹੁਤ ਵਧੀਆ ਸਟਾਫ ਹੈ ਸਾਰਾ। ਦੇਖੋ ਆਪਣੇ ਗੱਲ ਮਤਲਬ ਆਪਾਂ ਹੈਰਾਨ ਹੋਏ ਦੇ, ਇਹਨਾਂ ਨੇ ਸਿੱਧੀ ਤਰਵਾ ਦੀ ਟਰਾਲੀ, ਕੋਈ ਲਾਈਨ ਮਨੀ ਲੱਗੇ, ਕੋਈ ਕੁਛ ਨਹੀਂ ਬਾਈ। ਮਤਲਬ ਜਿਮੀਦਾਰ ਕੇ ਗੈਲ ਖੜਾ ਨਾਹਰ ਸ਼ੂਗਰ ਮਿਲ, ਕੋਈ ਐਸੀ ਬਾਤ ਨਹੀਂ। ਮਿਲਾਂ ਬਾਈ ਅੱਗੇ ਦੇਖਦੇ ਆਂ ਖਾਲੀ ਕਰਾ ਕੇ ਕਿੰਨਾ ਵੇਟ ਹੋਆ ਕਿਆ ਹੋਆ। ਲੱਗ ਗਈ ਬਾਈ ਮੈਨੂਅਲ ਵਾ, ਬਸ ਥੋੜਾ ਜਿਹਾ ਰਹਿ ਗਿਆ ਆਪਣਾ ਵਿਹਲਾ ਹੋਣੇ ਤੇ ਹੋ ਜਾਏਗਾ ਕੰਡਾ, ਫਿਰ ਦੇਖਦੇ ਆਂ ਕਿੰਨਾ ਵੇਟ ਹੁੰਦਾ। ਲਿਓ ਬਾਈ ਹੋ ਗਿਆ ਖਾਲੀ ਵੇਟ ਆਪਣਾ। ਵੇਟ ਖਾਲੀ ਹੋਇਆ ਆਪਣਾ ਛਿਆਸੀ ਕੁਇੰਟਲ ਤੀਹ ਕਿਲੋ, ਲਗਭਗ ਵੀਰ ਪੌਣੇ ਇੱਕ ਤਿੰਨ ਸੌ ਕੁਇੰਟਲ ਗੰਨਾ ਹੋ ਗਿਆ ਆਪਣਾ, ਦੋ ਸੌ ਪਝੱਤਰ। ਇਹ ਵੀਰ ਆਪਣਾ ਦੁਬਾਰਾ ਲੱਦ ਗਿਆ ਆ ਲਾ ਇਸ ਟਰਾਲੀ ਮਾ, ਪੰਜ ਚਾਰ ਕੁਇੰਟਲ ਗੰਨਾ ਊਂ ਖਰਾਬ ਹੋ ਗਿਆ ਤਾਂ ਬਾਕੀ ਇੱਕੀ ਫੁੱਟੀ ਪਰ ਆਂਦਾ ਨਹੀਂ ਆਪਣਾ ਉਹ, ਇੰਨਾ ਕੁ ਵਜਨ ਲਿਆਵਾਂ ਆਪਾਂ। ਦੋ ਸੌ ਪਝੱਤਰ, ਅੱਸੀ, ਨੱਬੇ, ਤਿੰਨ ਸੌ ਉਰੇ ਕਾ ਰਿਹਾ ਬਾਈ ਇਸ ਸਾਲ ਆਪਣਾ। ਇੱਕ ਦੋ ਟਰਾਲੀ ਦਾ ਵਧਿਆ ਬਾਈ, ਤਿੰਨ ਸੌ ਦੇ ਉੱਪਰ ਵੀ ਗਿਆ, ਸਾਢੇ ਤਿੰਨ ਸੌ ਵੀ ਅਮਨ ਤਾਰ ਕੇ ਗਿਆ ਇੱਕ ਦਿਨ। ਠੀਕ ਹੈ ਬਾਈ, ਧੰਨਵਾਦ ਸਾਰੇ ਸੱਜਣਾ ਮਿੱਤਰਾਂ ਦਾ, ਬਹੁਤ ਵਧੀਆ ਰਿਸਪੌਂਸ ਦੇ ਰਹੇ ਆ ਬਾਈ ਤੁਮੇ ਸਾਰੀ ਵੀਡੀਓ ਨੂੰ। ਵਧੀਆ ਕੰਮ ਦੱਬ ਰੱਖਿਆ, ਇਸ ਤਰੀ ਦੱਬ ਰੱਖੋ ਬਾਈ, ਹੋਰ ਆਪਣੇ ਯਾਰਾਂ ਮਿੱਤਰਾਂ ਦੇ ਸ਼ੇਅਰ ਕਰਾਓ, ਚੈਨਲ ਨੂੰ ਸਬਸਕ੍ਰਾਈਬ ਕਰਾਓ। ਬਾਕੀ ਬਾਈ ਦੂਆ ਚੈਨਲ ਵੀ ਆਪਣਾ ਅਮਨਾ ਭੰਗੂ ਛੱਤੀ ਤੀਹ ਕੇ ਨੌ ਪਰ, ਉਸ ਚੈਨਲ ਨੂੰ ਰਿਸਪੌਂਸ ਘੱਟ ਦੇ ਰਹੇ ਆ ਬਾਈ ਥਮੇ, ਉਸ ਚੈਨਲ ਨੂੰ ਵੀ ਰਿਸਪੌਂਸ ਵੱਧ ਤੇ ਵੱਧ ਦਿਓ, ਉਸ ਨੂੰ ਵੀ ਸਪੋਰਟ ਕਰੋ ਵੀਰ, ਬਹੁਤ ਸਪੋਰਟ ਕੀ ਲੋੜ ਹੈ ਸਾਰੀ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਇਹ ਆਪਾਂ ਪਰਚੀ ਲੈ ਕੇ ਚਲੇਂਗੇ ਬਾਈ ਘਰ ਨੂੰ, ਦੇਖਦੇ ਆਂ ਜਿਸ ਤਰ੍ਹਾਂ ਸਿਸਟਮ ਬਣਿਆ, ਟਰੈਕਟਰ ਲੈ ਕੇ ਜਾਹਾਂ ਜਾਂ ਗੱਡੀ ਲੈ ਕੇ ਜਾਹਾਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਬਾਈ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ।